ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੁੱਚੀ ਸੰਗਤ ਨੂੰ ਪੰਜਾਬੀਆਂ ਨੂੰ ਫੀਲ ਆ ਬਾਈ 3 ਦਸੰਬਰ ਨੂੰ ਰੋਇਪਰ ਰੋਡ ਦੇ ਉੱਤੇ ਵੇਰਕਾ ਪਲਾਂਟ ਦੇ ਕੋਲੇ ਕੱਠ ਰੱਖਿਆ ਗਿਆ ਜਿਹੜਾ ਆਪਾਂ 3 ਦਸੰਬਰ ਨੂੰ 9 ਕਰੋੜ ਲੀਟਰ ਜ਼ਹਿਰ ਨੂੰ ਬੰਨ ਮਾਰਨਾ ਹਾਲ ਹਾਲ ਚ ਮਾਰਨਾ ਹੁਣ ਜਿੰਦਗੀ ਮੌਤ ਦਾ ਸਵਾਲ ਆ ਮੌਤ ਤੁਹਾਡੇ ਘਰਾਂ ਚ ਆ ਚੁੱਕੀ ਆ ਉੱਠ ਕੇ ਮੇਰਾ ਵੀ ਜਿਆਦਾ ਤੁਰਪੋ ਤੇ ਜਾ ਫਿਰ ਮੌਤ ਨੂੰ ਬੈਠੇ ਡੀਕੋ ਤੇ ਗੱਲ ਲਾ ਕੇ ਮਰਜੋ ਤੇ ਆਉਣ ਵਾਲੀਆਂ نسلਾਂ ਨੂੰ ਮਾਰ ਦੋ ਤੁਸੀਂ ਫੈਸਲਾ ਕਰਦੇ 3 ਤਰੀਕ ਨੂੰ ਹੁਣ ਪੈਰ ਜੁੱਤੀ ਨਾ ਪਾਇਓ ਘੇੜ ਤੋਂ ਨੂੰ ਫਿਰਦੀ ਆ ਸਰਕਾਰ ਪ੍ਰਸ਼ਾਸਨ ਵਾਲੇ ਨਾਲੇ ਪੂਰਾ ਕਸਾ ਕਰ ਰਹੇ ਨੇ ਘੇਰਾ ਬੰਦੀ ਕਰ ਰਹੇ ਨੇ ਹੋ ਸਕਦਾ ਸੀ ਫੜੇ ਜਾ ਕੇ ਸਾਨੂੰ ਫੜ ਲੈਣ ਘੇਰ ਲੈਣ ਪ੍ਰੋਗਰਾਮ ਆਪਣਾ ਜਿਉਂਦਾ ਤਿਉਂ ਰਹਿਣਾ ਹੈ ਹਰ ਹਾਲ ਦੇ ਵਿੱਚ ਇਹ ਲੋਕਾਂ ਨੇ ਉੱਠ ਕੇ ਤੁਸੀਂ ਪਹੁੰਚਣਾ ਕਿਸੇ ਵੀ ਤਰੀਕੇ ਨਾਲ ਉੱਥੇ ਪਹੁੰਚੋ ਜੇ ਨਹੀਂ ਉੱਥੇ ਪਹੁੰਚਿਆ ਜਾਂਦਾ ਫਿਰ ਕਾ ਪਲਾਂਟ ਜਿੱਥੇ ਤੁਹਾਨੂੰ ਰਾਹ ਦੇ ਵਿੱਚ ਘੇਰਦੇ ਆ ਉੱਥੇ ਸੜਕਾਂ ਤੇ ਜਾਮ ਲਾ ਦੇਣਾ ਆਸ-ਪਾਸੇ ਪਿੰਡਾਂ ਦੇ ਵਿੱਚ ਹੋਕੇ ਦਿਵਾ ਕੇ ਗੁਰੂ ਘਰਾਂ ਦੇ ਵਿੱਚ ਉੱਥੇ ਇਕੱਠ ਕਰ ਲੈਣਾ ਤੇ ਨਾਲ ਦੀ ਨਾਲ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਆਪਣੀਆਂ ਪਾ ਦੇਣੀਆਂ ਕਿ ਸਾਨੂੰ ਕੋਈ ਉਸ ਨੇ ਇੱਥੇ ਭੇਰਿਆ ਹੋਇਆ ਇਹ ਸਾਰਾ ਲਗਾਤਾਰ ਆਪਾਂ ਜੇ ਨਾ ਕੁਛ ਕੀਤਾ ਅੱਜ ਵੀ ਤਾਂ ਮੁੜ ਕੇ ਪੁੱਜ ਜਵੇ ਯਾਰਾਂ ਬੰਦ ਹੋ ਜਾਣਗੇ ਜੀ ਔਰ ਤੁਸੀਂ ਕੋਈ ਵੀ ਕੰਮ ਹੈ ਜਿਹੜਾ ਇਹ ਗੈਰਕਾਨੂੰਨੀ ਨਹੀਂ ਕਰ ਰਹੇ ਜਿੰਨੇ ਸੰਵਿਧਾਨਕ ਆਧਾਰੇ ਨੇ ਜਾਂ ਕਨਸਟੀਟਿਊਸ਼ਨਸ ਬਾਡੀ ਨੇ ਚਾਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੋਵੇ ਚਾਹ ਪੰਜਾਬ ਪੋਲਿਊਸ਼ਨ ਬੋਰਡ ਹੋਵੇ ਇਹਦਾ ਆਰਡਰ ਕਰ ਚੁੱਕੇ ਨੇ ਤਿੰਨੇ ਬੰਦ ਹੋਣੇ ਚਾਹੀਦੇ ਨੇ ਫੋਕਲ ਪੁਆਇੰਟ ਵਾਲਾ ਤਾਜਪੁਰ ਰੋਡ ਵਾਲਾ ਬਾਦਰਕੇ ਵਾਲਾ ਆਪਾਂ ਉਹੀ ਕਰਨ ਜਾ ਰਹੇ ਹਾਂ ਸੋ ਗੈਰ ਕਾਨੂੰਨੀ ਆਪਾਂ ਨਹੀਂ ਇਹ ਕਰ ਰਹੇ ਨੇ ਔਰ ਇੱਕ ਗੱਲ ਦਾ ਧਿਆਨ ਰੱਖਿਓ ਜੇ ਇਹ ਤੁਹਾਨੂੰ ਪ੍ਰਵੋਕ ਕਰਨਗੇ ਪ੍ਰਵੋਕ ਹੁੰਦਾ ਐਕਸਾਈਟ ਕਰਨਗੇ ਲੜਾਉਣ ਲਈ ਉਕਸਾਉਣਗੇ ਤੁਸੀਂ ਉਕਸਾਵੇ 'ਚ ਨਹੀਂ ਆਉਣਾ ਆਪਾਂ ਐਨ ਸ਼ਾਂਤੀ ਨਾਲ ਕੰਮ ਕਰਨਾ ਹੈ ਕਿਉਂਕਿ ਆਪਦੇ ਬੰਦੇ ਵੀ ਵਿੱਚ ਵੜ ਸਕਦੀ ਹੈ ਸਰਕਾਰ ਵੇਖੋ ਜੀ ਇਹ ਉਹ ਹਿੰਸਾ ਚ ਆ ਕੇ ਫਲਾਨਾ ਹੋ ਗਿਆ ਜੋ ਇਹਨਾਂ ਦਾ ਕੰਮ ਹੁੰਦਾ ਆਪਾਂ ਜੇ ਗੁਰੂ ਕੇ ਬਾਗ ਦਾ ਮੋਰਚਾ ਜਿੱਤ ਸਕਦੇ ਹਾਂ ਜੈਤੋ ਦਾ ਮੋਰਚਾ ਜਿੱਤ ਸਕਦੇ ਹਾਂ ਨਨਕਾਣਾ ਸਾਹਿਬ ਦਾ ਮੋਰਚਾ ਡਾਂਗਾ ਕਾ ਕੇ ਜਿੱਤ ਸਕਦੇ ਆ ਇਹ ਵੀ ਛੱਪਾਂਗੇ ਕਿਉਂਕਿ ਪਾਣੀ ਸਾਡਾ ਸ਼ੇਰੋ ਜੇ ਸਾਡੇ ਘਰਾਂ ਚ ਕੋਈ ਪਾਣੀ ਗੰਦਾ ਕਰੇ ਚੋਰੀ ਕਰੇ ਆਪਾਂ ਬੋਲਦੇ ਆ ਨਾ ਤਾਂ ਪੰਜਾਬ ਸਾਡਾ ਘਰ ਨਹੀਂ ਆਪਦੇ ਘਰ ਨੂੰ ਪੰਜਾਬ ਨੂੰ ਬਚਾਉਣ ਲਈ ਉੱਠਾਂਗੇ ਨਹੀਂ ਕੀ ਸਾਡੇ ਕੋਲੇ ਨਾ ਕੋਲਾ ਨਾ ਹੀਰਾ ਨਾ ਕੁਝ ਪਾਣੀ ਹੈ ਪਹਿਲਾਂ ਸਭ ਤੋਂ ਸਿੰਧੂ ਜੀਵਰ ਪੰਜ ਨਾਲ ਫੇਰ ਆਗੇ ਪੰਜਾਬ ਅਰ ਲੁਧਿਆਣੇ ਦੇ ਵਿੱਚ ਖੜੇ ਆ ਗੁਰੂ ਘਰ ਚ ਉੱਥੇ ਮੰਦਰ ਆ ਉਹਨਾਂ ਦਾ ਹਾਲ ਹੈ ਕੋਈ ਜਗ੍ਹਾ ਹੈ ਆ ਰਾਜ ਸਭਾ ਚਾਹੁੰਦੇ ਸਾਰੇ ਪੰਜਾਬ ਦੇ ਡਿਸਟ੍ਰਿਕਟ ਪਾਉ ਨਾ ਪੀਣ ਯੋਗ ਪਾਣੀ ਨਾ ਨਹਾਉਣ ਯੋਗ ਪਾਣੀ ਤੇ ਫੇਰ ਆਪਾਂ ਕਰਾਂਗੇ ਕੀ ਆ ਅਸੀਂ ਸਾਰੇ ਜਣੇ ਨਲਕਿਆਂ ਦਾ ਤੇ ਖੂਹਾਂ ਦਾ ਪਾਣੀ ਪੀ ਕੇ ਜਵਾਨ ਹੋਏ ਹਾਂ ਹੁਣ ਪੀ ਲੂਗੇ ਪੀਉਂਗੇ ਤਾਂ ਕੈਂਸਰ ਇੱਕ ਕੈਂਸਰ ਟ੍ਰੇਨ ਚੱਲਦੀ ਹੈ ਕਿੰਨੀਆਂ ਚਲਾਉਂਗੇ ਜੋ ਉਥੋਂ ਕੁਝ ਵੀ ਹੋ ਜੇ ਪਹੁੰਚੋ ਜੇ ਰਾਜ ਰੋਕਦੇ ਹੋ ਉੱਥੇ ਨਾਲੋ ਸਾਨੂੰ ਗਿਰਫਤਾਰ ਕਰਦੇ ਆਂ ਪਰਵਾਹ ਨਹੀਂ ਆਇਓ ਜੇ ਔਰ ਇਹ ਦੋ ਸੈਂਟਰ ਜਿੱਥੋਂ 9 ਕਰੋੜ ਲੀਟਰ ਪਾਣੀ ਪੈਂਦਾ ਉਸ ਦਿਨ ਅਸੀਂ ਪਾਣੀ ਸਾਫ਼ ਕਰਨ ਦੀ ਹਿਸਟਰੀ 'ਚ ਇੱਕ ਬਹੁਤ ਵੱਡਾ ਕੰਮ ਕਰ ਦਿਆਂਗੇ ਇਹ ਤੁਸੀਂ ਦੇ ਆਉਣ ਨਾਲ ਪਾਸਿਬਲ ਹੋਊ ਨਹੀਂ ਤਾਂ ਸਾਨੂੰ ਫੜ ਫੜਾ ਕੇ ਸਿੱਟ ਦੇਣਗੇ ਫਿਰ ਭੌਂਕਿਓ ਜੇ